ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਜੀ ਤੁਹਾਡਾ ਅਗਮ ਬੁਟੀਕ ਤੇ।
ਅੱਜ ਮੈਂ ਤੁਹਾਨੂੰ ਸੂਟ ਦੀ ਫਿਟਿੰਗ ਸਹੀ ਕਰਨ ਬਾਰੇ ਦੱਸੂਗੀ ਵੀ ਸੂਟ ਦੀ ਫਿਟਿੰਗ ਆਪਾਂ ਕਿਵੇਂ ਸਹੀ ਬਣਾ ਸਕਦੇ ਹਾਂ। ਕਈ ਵਾਰੀ ਕੁਛ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਕਿ ਮੇਰੇ ਸੂਟ ਦੀ ਫਿਟਿੰਗ ਸਹੀ ਨਹੀਂ ਆਉਂਦੀ, ਅਤੇ ਅੱਜ ਤੁਹਾਨੂੰ ਦੱਸਦੇ ਹਾਂ ਵੀ ਸੂਟ ਦੀ ਫਿਟਿੰਗ ਆਪਾਂ ਕਿਵੇਂ ਕਰ ਸਕਦੇ ਹਾਂ। ਹਾਂ, ਪਹਿਲਾਂ ਆਪਾਂ ਗਲੇ ਨੂੰ ਅਟੈਚ ਕਰਾਂਗੇ। ਹੁਣ ਆਪਾਂ ਫਰੰਟ ਸਾਈਡ 'ਤੇ ਟੱਕ ਲਾ ਲਿਆ ਉੱਪਰ, ਫਿਰ ਆਪਾਂ ਉਸਦੀ ਕਰੀਜ਼ ਬਣਾ ਲਈ ਹੈ ਸੈਂਟਰ ਦੀ। ਉੱਦਾਂ ਹੀ ਆਪਾਂ ਗਲੇ 'ਤੇ ਕਰੀਜ਼ ਬਣਾ ਲਈ ਹੈ, ਬੁਕਰਮ ਨਾਲ ਆਪਾਂ ਪੇਸਟਿੰਗ ਕਰਕੇ ਸਾਈਡ ਤੋਂ ਫੋਲਡ ਕਰ ਲਿਆ। ਹੁਣ ਆਪਾਂ ਗਲੇ ਨੂੰ ਫਰੰਟ ਸਾਈਡ ਦੇ ਉੱਤੇ ਰੱਖ ਕੇ ਉਹਦੇ ਆਪਾਂ ਸੈਂਟਰ ਸਾਈਡ ਨੂੰ ਮਿਲਾਉਣਾ। ਉੱਤੇ ਤੁਸੀਂ ਸਿਉਣ ਵੀ ਲਾ ਸਕਦੇ ਹੋ ਅਤੇ ਮੈਂ ਇੱਥੇ ਪਿੰਨਾਂ ਦਾ ਯੂਜ਼ ਕਰ ਰਹੀ ਹਾਂ, ਪਿੰਨਾਂ ਵੀ ਯੂਜ਼ ਕਰ ਸਕਦੇ ਹੋ। ਆਪਾਂ ਜਮਾਂ ਸੈਂਟਰ 'ਤੇ ਕਰ ਲੈਣਾ। ਤੁਸੀਂ ਚੌਕ ਨਾਲ ਨਿਸ਼ਾਨ ਲਾ ਕੇ ਵੀ ਸੈਂਟਰ ਕਰ ਸਕਦੇ ਹੋ ਤਾਂ ਕਿ ਪਤਾ ਲੱਗ ਜੇ। ਪਿੰਨਾਂ ਲਾਉਣ ਤੋਂ ਬਾਅਦ ਫਿਰ ਆਪਾਂ ਹੁਣ ਇਹ 'ਤੇ ਸਿਲਾਈ ਲਾਵਾਂਗੇ, ਗਲੇ ਨੂੰ ਅਟੈਚ ਕਰ ਦੇਵਾਂਗੇ ਸਿਲਾਈ ਲਾ ਕੇ। ਸਿਲਾਈ ਆਪਾਂ ਬੁਕਰਮ ਦੇ ਜਮਾਂ ਨਾਲ ਨਾਲ ਲਾਉਣੀ ਹੈ, ਇੱਧਰ ਉੱਧਰ ਨਹੀਂ ਕਰਨੀ। ਇੱਧਰ ਉੱਧਰ ਕਰਨ ਨਾਲ ਕੀ ਹੈ ਕਿ ਆਪਣਾ ਗਲਾ ਸਹੀ ਨਹੀਂ ਅਟੈਚ ਹੋਊਗਾ। ਅਟੈਚ ਕਰਨ ਤੋਂ ਬਾਅਦ ਆਪਾਂ ਇਹ ਚੈੱਕ ਕਿਵੇਂ ਕਰਨਾ ਕਿ ਆਪਾਂ ਨਾਪ ਲੈ ਕੇ ਦੇਖਣਾ ਦੋਨੋਂ ਸਾਈਡ ਤੋਂ ਮੋਢਿਆਂ ਦੇ ਆਪੀ ਆਪਣਾ ਗਲਾ ਸਹੀ ਅਟੈਚ ਹੋਇਆ ਜਾਂ ਨਹੀਂ। ਤੁਸੀਂ ਦੇਖ ਸਕਦੇ ਹੋ ਜਮਾਂ ਸਹੀ ਹੈਗਾ, ਇੱਕੋ ਜਿਹਾ ਨਾਪ ਆ ਰਿਹਾ, ਦੋਨੋਂ ਸਾਈਡ ਤੋਂ ਇੱਕੋ ਹੀ ਨਾਪ ਹੈ, ਕੋਈ ਵੀ ਫਰਕ ਨਹੀਂ ਹੈਗਾ। ਗਲੇ ਦੀ ਲੈਂਥ ਵੀ ਆਪਾਂ ਨੂੰ ਜਿੰਨੀ ਚਾਹੀਦੀ ਸੀ ਓਨੀ ਹੀ ਰੱਖੀ ਆਪਾਂ। ਹੁਣ ਆਪਾਂ ਕਟਿੰਗ ਕਰ ਦਾਂਗੇ। ਆਪਾਂ ਗਲੇ ਨੂੰ ਅਟੈਚ ਕਰ ਲਿਆ। ਹੁਣ ਆਪਾਂ ਪਲੋਈਆਂ 'ਤੇ ਸਿਲਾਈ ਲਾਵਾਂਗੇ।
ਪਲੋਈਆਂ ਦੇ ਨਿਸ਼ਾਨ ਵੀ ਜਮਾਂ ਇਕੁਅਲ ਲੱਗੇ ਹੋਣੇ ਚਾਹੀਦੇ ਆ। ਜੇ ਆਪਣੇ ਨਿਸ਼ਾਨ ਸਹੀ ਹੋਣਗੇ ਤਾਂ ਫਿਰ ਹੀ ਆਪਣੀ ਫਿਟਿੰਗ ਸਹੀ ਆਊਗੀ। ਆ ਮੈਂ ਹੁਣ ਕੱਪੜਾ ਕੱਟ ਕਰ ਲਿਆ ਸੀਗਾ ਪਲੋਈਆਂ ਤੇ ਲਾਉਣ ਵਾਸਤੇ। ਆਪਣਾ ਫੋਲਡ ਕਰਨ ਤੋਂ ਬਾਅਦ ਤੇ ਕੱਪੜੇ ਨੂੰ ਆਪਾਂ ਥੱਲੇ ਸਾਈਡ ਰੱਖਣਾ, ਜਮਾਂ ਇਕੁਅਲ ਸਾਈਡ ਕਰਨੀ ਹੈ, ਬਰਾਬਰ। ਉਸ ਤੋਂ ਬਾਅਦ ਆ ਪਲੋਈਆਂ ਦੀ ਸਿਲਾਈ ਲਾਵਾਂਗੇ। ਸਿਲਾਈ ਨੂੰ ਪਹਿਲਾਂ ਉੱਪਰੋਂ ਤਾਂ ਪਤਲੀ ਸਿਲਾਈ ਲਾਉਣੀ ਹੈ, ਫਿਰ ਵਿਚਕਾਰ ਆ ਕੇ ਜਿਉਂ ਸਿਲਾਈ ਨੂੰ ਥੋੜ੍ਹੀ ਚੌੜੀ ਕਰ ਦੇਣੀ ਹੈ, ਫਿਰ ਉਸ ਤੋਂ ਬਾਅਦ ਪਤਲੀ ਕਰ ਲੈਣੀ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਲੱਗੀ ਹੈ ਸਿਲਾਈ, ਜਮਾਂ ਇਸੇ ਤਰ੍ਹਾਂ ਹੀ ਲਾਉਣੀ ਹੈ। ਆਪਾਂ ਸਿਲਾਈ ਨੂੰ ਗੋਲ ਨਹੀਂ ਕਰਨਾ ਉੱਪਰੋਂ ਵੀ, ਫਿਰ ਉਹ ਫਿਟਿੰਗ ਸਹੀ ਨਹੀਂ ਆਊਗੀ। ਇਸੇ ਤਰ੍ਹਾਂ ਆਪਾਂ ਦੂਜੀਆਂ ਪਲੋਈਆਂ 'ਤੇ ਵੀ ਕੱਪੜਾ ਲਾਉਣਾ, ਜਮਾਂ ਉਸੇ ਤਰ੍ਹਾਂ ਸਿਲਾਈ ਲਾਉਣੀ ਹੈ ਬਾਕੀ ਦੀਆਂ ਪਲੋਈਆਂ 'ਤੇ ਵੀ। ਹਾਂਜੀ, ਹੁਣ ਆਪਾਂ ਸਾਈਡ ਵਾਲੀ ਪਲੋਈ ਪਾਵਾਂਗੇ। ਇਸ 'ਤੇ ਸਿਲਾਈ ਲਾਉਣ ਲੱਗੇ ਧਿਆਨ ਰੱਖਣਾ ਕਿ ਆਪਾਂ ਪਹਿਲਾਂ ਤਾਂ ਸਿਲਾਈ ਨੂੰ ਪਤਲੀ ਰੱਖਣਾ, ਫਿਰ ਅੱਗੇ ਜਾ ਕੇ ਵਧਾ ਦੇਣੀ ਹੈ। ਇਸ ਤਰ੍ਹਾਂ ਥੋੜ੍ਹਾ ਕੱਪੜਾ ਵਿੱਚ ਰੱਖਣਾ ਜ਼ਰੂਰੀ ਹੈ। ਤਿਰਛੀ ਪਲੋਈ ਵੀ ਆਪਾਂ ਇਸੇ ਤਰ੍ਹਾਂ ਹੀ ਪਾਵਾਂਗੇ।
ਹਾਂਜੀ, ਪਲੋਈਆਂ ਪਾਉਣ ਤੋਂ ਬਾਅਦ ਹੁਣ ਤੁਸੀਂ ਦੇਖ ਸਕਦੇ ਹੋ। ਜੋ ਵੀ ਸਾਡੇ ਚੈਨਲ ਤੇ ਨਵੇਂ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਇਸੇ ਤਰ੍ਹਾਂ ਪਲੋਈਆਂ ਪਾਉਣ ਨਾਲ ਤੇ ਗਲੇ ਅਟੈਚ ਕਰਨ ਨਾਲ ਆਪਣੀ ਫਿਟਿੰਗ ਜਮਾਂ ਸਹੀ ਬਣਦੀ ਹੈ। ਬਸ ਗਲਾ ਇੱਧਰ ਉੱਧਰ ਨਾ ਹੋਵੇ, ਟੇਢਾ ਲੱਗਿਆ ਹੋਊ ਤਾਂ ਆਪਣਾ ਗਲਾ ਟੇਢਾ ਜਾਂਦਾ ਹੈ ਤੇ ਪਲੋਈਆਂ ਦੇ ਨਿਸ਼ਾਨ ਵੀ ਜਮਾਂ ਬਰਾਬਰ ਹੋਣੇ ਚਾਹੀਦੇ ਆ, ਫਿਰ ਆਪਣੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ, ਪਲੋਈਆਂ ਇਸ ਤਰ੍ਹਾਂ ਚੈੱਕ ਕਰਨ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਕੱਪੜੇ ਨੂੰ ਰੱਖ ਕੇ ਵੇਖ ਸਕਦੇ ਹੋ ਵੀ ਆਪਣੀ ਸਹੀ ਪਈਆਂ ਹੈ ਕਿ ਨਹੀਂ। ਆ ਦੇਖੋ, ਬਹੁਤ ਵਧੀਆ ਪਈਆਂ ਪਲੋਈਆਂ।
Thank you.